ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਹੁਤ ਹੀ ਪਿਆਰੀ ਵੀਡੀਓ ਆਈ ਆ ਇੱਕ ਮਾਂ ਦੀ। ਮਾਂ ਆਪਣੇ ਪੁੱਤ ਦੇ ਨਵੇਂ ਟਰੱਕ ਦੇ ਵਿੱਚ ਬਹਿ ਕੇ ਦੇਖਣ ਜਾ ਰਹੀ ਆ ਕਿ ਟਰੱਕ ਵਿੱਚੋਂ ਕਿੱਦਾਂ ਦਾ ਆ, ਮੇਰਾ ਪੁੱਤ ਕਿੱਦਾਂ ਟਰੱਕ ਚਲਾਉਂਦਾ ਆ, ਕਿੱਦਾਂ ਉਹ ਕਿਹੜੇ ਗੱਦੇ 'ਤੇ ਸੌਂਦਾ ਆ। ਦੇਖੋ, ਮਾਂ ਟਰੱਕ ਦੇ ਵਿੱਚ ਚੜ੍ਹ ਗਈ ਅਤੇ ਮਾਂ ਅੰਦਰ ਗਈ ਆ। ਪਿੱਛੇ ਆ ਟਰੱਕ ਦੇ ਬੈੱਡ ਲੱਗਾ ਹੁੰਦਾ, ਉਹਦੇ ਉੱਪਰ ਬਹਿ ਗਈ। ਮਾਂ ਗੱਦੇ ਨੂੰ ਦੇਖਦੀ ਆ ਕਿ ਗੱਦਾ ਹਾਰਡ ਆ ਕਿ ਪੋਲਾ ਆ, ਕਿੱਦਾਂ ਆ। ਫਿਰ ਮਾਂ ਸਾਰਾ ਕੁਝ ਫਰਿੱਜ ਚੈੱਕ ਕਰਦੀ ਆ, ਫਰਿੱਜ ਵਿੱਚ ਕੀ ਕੀ ਰੱਖਿਆ ਪੁੱਤ ਨੇ ਖਾਣ ਪੀਣ ਨੂੰ। ਇਹ ਸਾਰਾ ਕੁਝ ਦੋਸਤੋ ਮਾਵਾਂ ਹੀ ਆਪਣੇ ਪੁੱਤਰਾਂ ਦਾ ਖਿਆਲ ਰੱਖਦੀਆਂ ਆ ਅਤੇ ਮਾਵਾਂ ਹੀ ਸਾਰਾ ਇੰਨਾ ਪਿਆਰ ਕਰਦੀਆਂ ਆ। ਦੇਖੋ, ਮਾਂ ਚੱਪਲਾਂ ਲਾਹ ਕੇ ਟਰੱਕ ਦੇ ਵਿੱਚ ਚੜ੍ਹੀ ਆ। ਬਹੁਤ ਹੀ ਪਿਆਰ ਆ ਮਾਂ ਦਾ ਆਪਣੇ ਪੁੱਤ ਨਾਲ ਅਤੇ ਬਹੁਤ ਮਾਂ ਨੇ ਆਪਣੇ ਪੁੱਤ ਨੂੰ ਇਹ ਵੱਡਾ ਇੱਕ ਆਸ਼ੀਰਵਾਦ ਦਿੱਤਾ ਕਿ ਪੁੱਤ ਜੁਗ ਜੁਗ ਜੀ, ਤੇਰਾ ਟਰੱਕ ਇੱਦਾਂ ਹੀ ਚੱਲੇ, ਸਦਾ ਇੱਦਾਂ ਹੀ ਚੱਲੇ, ਚੜ੍ਹਦੀ ਕਲਾ ਵਿੱਚ ਰਵੇਂ। ਸੋ ਆਓ, ਵੀਡੀਓ ਵਧੀਆ ਲੱਗੇ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸਤਿ ਸ੍ਰੀ ਅਕਾਲ।